ਮਿੱਠੀਆਂ ਰੋਟੀਆਂ ਕਿੰਨੀਆਂ ਹੁੰਦੀਆਂ ਪਹਿਲਾਂ ਪੰਜ ਚੱਲ ਪੰਜ ਹੀ ਭੈਣਾ ਪੰਜ ਰੋਟੀਆਂ ਪਰ ਮੇਰੀ ਤਾਂ ਰੋਟੀ ਰਹਿ ਜੂਗਾ ਸੇਲ ਆ
ਨੂੰ ਰਸੋਈ ਧੀ ਨੂੰ ਸੰਭਾਲਤੀ ਬਸ।
ਕੰਮੇ ਕਬਜ਼ੇ ਵਾਲੀ ਇਹਨੂੰ ਵੱਧ ਖਵਾਇਓ ਕਿਉਂ ਖਵਾਇਆ ਮਾਸਰ ਦਾ ਪਰਨਾ ਲੈ ਕੇ ਆਇਆ
ਹੋਗੀ ਵੀਰ
ਹਾਂ ਮੈਂ ਤਾਂ ਆਪਣਾ ਮੈਂ ਵੀ ਅਰਦਾਸ ਕਰਨ ਲੱਗੇ ਵਿੱਚ
ਬਾਈ ਨੇ ਖਾਦੀ ਕਮਿਆ ਬਾਈ ਓਕੇ ਰਿਪੋਰਟਾ ਵਾ ਠੀਕ ਆ
ਹਾਂ ਬਾਉਂ ਦੇ ਜਦੋਂ ਆਇਆ ਕਹਿੰਦੇ ਮਿੱਠੀਆਂ ਹੀ ਚੱਲਣ ਦੇ ਉਦਾਂ
ਲਓ ਬਈ ਇੱਧਰ ਚੱਲਾ ਚਲਾਤਾ ਇੱਧਰੋਂ ਬੱਦਲ ਆ ਗਿਆ ਆ ਹਾਏ
ਉਹ ਸਿਹਰਾ ਲਾ ਲਾ ਮੰਮੀ ਮੰਮੀ ਦਾ ਸਿਹਰਾ ਨਹੀਂ ਭਾਬੀ ਉਹ
ਮੀਂਹ ਆ ਗਿਆ ਉਦੋਂ ਮੈਨੂੰ ਛੱਡਣ ਗਏ ਉਦੋਂ ਮੀਂਹ ਆ ਗਿਆ।
ਟਾ ਹਾਂ
ਸੁਮਨ ਅੱਜ ਤੇਰੇ ਵਿਆਹ ਨੂੰ ਕਿੰਨੇ ਦਿਨ ਹੋ ਗਏ
ਕਿੰਨੇ ਦਿਨ ਹੋ ਗਏ?
ਰੱਬ ਵੀ ਅੱਜ ਖੁਸ਼ ਉਹ ਰੱਬ ਵੀ ਅੱਜ ਖੁਸ਼ ਹੋ ਗਿਆ ਠੰਡਾ ਮੌਸਮ
ਲੈ
ਕਿੰਨੇ ਦਿਨ ਹੋ ਗਏ ਅੱਜ ਭਾਈ ਅਸੀਂ ਬਹੁਤੀ ਚੁੱਲ੍ਹੇ ਤੇ ਚੜਾਤੀ
ਹਾਂ ਬਾਈ ਬਾਈ ਦਾ ਜਾਣ ਲੱਗਿਆ ਹੀ ਕਹਿੰਦਾ ਨਹੀਂ ਨਹੀਂ ਖਾ ਕੇ ਚੱਲਾਂਗੇ ਕਹਿੰਦਾ ਬਾਅਦ ਚੋਂ ਫਿਰ ਮਿਲਣੀਆਂ ਨਹੀਂ
ਮਿਲਦੀਆਂ ਨਹੀਂ ਤੇ ਨਾ ਖਾ ਕੇ ਗਏ ਅੱਜ
ਚੌਂਕੇ ਚੜਾਤੀ ਚੌਂਕੇ ਆ ਜਾ ਭੱਜਿਆ ਸੁਮਣੀ
ਹਾਂ ਆਇਆ ਮਾਮਾ
ਅੱਜ ਹੋ ਗਏ ਆਪਣੇ
ਦੇਲਾ ਮਾਮੇ ਉਹਨਾਂ ਨੂੰ ਮਾਮੇ ਦੀ ਕਿਸਮਤ ਕਰਮਾਂ ਚ ਨਹੀਂ ਸੀ ਰੋਟੀਆਂ ਮਾਮਾ ਹੋਰ ਕੰਮ ਆਇਆ ਸੀ
ਹੋਰ ਮਿੱਠੀਆਂ
ਨਹੀਂ ਇਹਨਾਂ ਨੂੰ ਕੁਛ ਨਹੀਂ ਮਿਲਣਾ ਚੱਲ ਸੁਮਣੀ
ਉਹ ਕੀ ਕਹੀ ਜਾਂਦੇ ਭੈਣੇ?
ਅੱਜ 15 ਦਿਨਾਂ ਬਾਅਦ ਚੌਂਕੇ ਚੜਾਈ ਆ ਭਾਈ
ਭੈਣੇ ਚਮਟਾ ਲਿਆ ਕਰੀ ਥੱਲਣ ਨੂੰ।
ਕੋਈ ਨਾ
15 ਦਿਨਾਂ ਬਾਅਦ ਚੌਂਕੇ ਚੜਾਈ ਆ
ਚੱਲ ਬਈ ਹੂੰ
ਲੈ ਤੂੰ ਦੇਣੀ ਕਿ ਨਹੀਂ ਜਾਂਦੀ ਰਹਿੰਦੀ ਆ
ਹਾਂ
ਹਾਂ ਮਾਮਾ ਅੱਜ ਮਿੱਠੇ ਰੋਟੀ ਲਵਾਉਣੇ ਆ ਅੱਜ ਸ਼ਗਨ ਕਰਾਉਣੇ ਆ ਅੱਜ 15 ਦਿਨ ਹੋ ਗਏ
ਨਾ ਰੋਜ਼ ਤੂੰ ਦੇਣ ਪਿੰਡ ਆ ਨਾ ਤੂੰ ਦੇਣੀ ਰੋਜ਼ ਗਿਣਦੀ ਰਹਿੰਦੀ ਆ
ਕਿਹਦੇ
ਭਾਈ
ਚਲੋ ਬਈ
ਨਹੀਂ ਆਹੋ ਤੂੰ ਦੇਣੀ ਗਿਣਦੀ ਰਹਿੰਦੀ ਆ
ਉਹ ਦਿਨ ਤਾਂ ਗਿਣਨੇ ਮਾਮਾ
ਖਰਚ ਨਾ ਲੈ ਲਓ ਖਰਚ ਨਾ। ਖਰਚ ਨਾ ਲਿਆ।
ਆਹ ਤਵੇ ਤੇ ਬ੍ਰੈਡ ਵੀ ਬਣ ਜਾਂਦੇ ਆ ਕੱਚੀ
ਲੈ, ਤੂੰ ਬਹੁਤੀ ਤਾਂ ਰੋਟੀਆਂ ਬਣਾ ਪਹਿਲਾਂ ਬ੍ਰੈਡ ਤਾਂ ਬਾਅਦ ਚ ਬਣਾ ਕੇ ਦਊਗੀ ਤੈਨੂੰ ਸੈਂਡਵਿਚ ਮਾਮਾ
ਆ ਉਹੀ ਚੱਕ ਇਹਦਾ
ਬੇਲੜਾ ਵੀ ਨਵਾਂ ਕਿ ਪੁਰਾਣਾ
ਨਹੀਂ ਵੇਲਣਾ ਉਹ ਅੰਦਰ ਦੇ ਹਿਸਾਬ ਨਾਲ ਲੈ ਕੇ ਆਈ ਆ ਵੀ ਇਹਦੇ ਨਾਲ ਕੜਕੈਂਤੀ ਵਧੀਆ ਹੋਊਗੀ
ਬੇਲਣਾ ਕਸੂਤਾ ਜਿਹਾ ਲਈ ਫਿਰਦੀ ਆ
ਅੱਛਾ ਹਾਂ ਚੱਲਣਾ ਕਿਹੜੇ ਹਿਸਾਬ ਨਾਲ।
ਹਾਂ ਉਹ ਕੱਚ ਜੇ ਵਾਲਾ ਹੀ ਲੈ ਕੇ ਆਈ ਆ ਮਾਮਾ ਲੱਕੜ ਵਾਲੇ ਨਾਲ ਕਹਿੰਦੀ ਸੱਟ ਵਾਲੀ ਵੱਜਦੀ ਆ ਨਾ
ਹਾਂ। ਤਵਾ
ਮਾਮਾ ਉਹ ਉਹਦੇ ਨਾਲ ਦਾ ਹੀ ਆ, ਮਾਮੇ ਨਾਲ ਦਾ ਹੀ ਵੇਲਾ
ਹੈਪੀ ਭੈਣੇ ਚਮਟਾ ਲੈ ਕੇ ਆਇਓ।
ਇਹਨਾਂ ਨਹੀਂ ਨਾ ਲੈਣਾ
ਹੈਪੀ ਖਰਚ ਨਾ ਲੈ ਲੈ ਇਧਰੋਂ ਲਿਆ ਕੇ।
ਓਏ ਉਹਨੂੰ ਲਾ ਤਾਂ ਲੈਣ ਦੋ ਬਾਰੀ ਬਾਰੀ ਨੰਬਰ ਲੱਗੂ
ਚੱਲ ਬਈ ਆਹੋ ਬਾਅਦ ਚੋਂ ਚਲੋ ਲੈਣ ਬਣਾ ਕੇ ਖੜੋ ਉਧਰ ਚਲੋ ਬਾਹਰ ਖੜੋ ਲੈਣ ਬਣਾ ਕੇ ਪਲੇਟਾਂ ਲੈ ਕੇ ਖੜੋ ਬਾਹਰ ਐ ਨਹੀਂ ਨੰਬਰ ਲੱਗਣਾ ਉਹ ਮਾਸਟਰ ਦਾ ਪਰਨਾ ਲੈ ਕੇ ਆ
ਪਲੇਟਾਂ ਪਲੇਟਾਂ ਲੈ ਕੇ ਜਿੰਦਰੇ ਤੈਨੂੰ ਤਾਂ ਚਾਰਸ ਮਿਲੂਗੀ ਵੀਰ ਜੀ
ਹਾਂ ਮੈਂ ਤਾਂ ਆਪਣਾ ਮੈਂ ਵੀ ਅਰਦਾਸ ਕਰਨ ਲੱਗੇ ਵਿੱਚ
ਉਹ ਕਹਿੰਦਾ ਹਜ਼ਾਰ ਕਰਨੀ ਆ
ਹੈਪੀ ਭੈਣੇ ਖਰਚ ਨਾ ਲਿਆ
ਕਿਉਂ ਲੈ ਕੇ ਆ ਦੇਸੀ ਭੱਜ ਕੇ
ਪੱਖਾ ਛੱਡ ਲੋ ਯਾਰ
ਮੰਨੇ ਤੂੰ ਅੰਦਰ ਚੱਲ।
ਆ ਲੈ ਸਭ ਤੋਂ ਪਹਿਲਾਂ ਮੰਨੇ ਨੂੰ ਮਿਲਣੀ ਹੈ ਤੈਨੂੰ ਹੀ ਮਿਲੂਗੀ ਪੁੱਤ ਆ ਦੇ ਮੇਰੇ
ਮੰਨੇ ਤੂੰ ਅੰਦਰ ਚੱਲ ਪਤਾ।
ਲੈ ਇਹ ਤਾਂ ਪਹਿਲਾਂ ਹੀ ਪਲੇਟਾਂ ਲੈ ਗਏ ਆ
ਜਵਾਕ ਤਾਂ ਪਲੇਟਾਂ ਲੈ ਕੇ ਆਇਆ ਤਾਰਾਂ ਵਾਲੀਆਂ
ਹੂੰ
ਚੱਲ।
ਨਹੀਂ ਕੋਈ ਨਾ ਨਾ ਰੋਟੀ ਦੇ ਲੈਣਗੇ
ਛਾਲ ਮਾੜਾ ਜਿਹਾ ਰੋਕ ਜਾਣਾ
ਕਿਉਂ ਨਹੀਂ ਲਾਣਾ ਉਹਦੇ ਤੇ ਨਾ ਥੱਲੇ
ਦੇਸੀ ਘਿਓ ਤਾਂ ਲਾਵਾਂ ਹੀ
ਕਿ ਥੱਲੇ ਚੋਪੜ ਦੋ
ਰੱਖ ਕੇ ਚੋਪੜ
ਉਹਨੂੰ ਅੰਦਰ ਵਾੜ ਦੋ।
ਉਹ ਬਾਹਰ ਤਾਂ ਅੰਦਰ ਚਲੋ ਕਰਾਂ ਚਲੋ ਲੈਣ ਬਣਾਓ ਮੀਂਹ ਆ ਗਿਆ
ਲਾਂਗੇ ਨਾ ਚੋਪੜੋ
ਲਿਆ ਲਿਆ ਪਲੇਟਾਂ ਲੈਣ ਲਾ ਲਓ
ਮੀਂਹ ਆ ਗਿਆ ਵੀ ਇਧਰੋਂ ਮਿੱਠੇ ਪੂੜੇ ਨਿਕਲਦੇ ਆ ਉਧਰੋਂ ਬੱਦਲ ਨਹੀਂ ਪੂਰਾ ਜ਼ੋਰ ਨਾਲ ਪੈਣਾ
ਹਾਂ।
ਸ਼ੁਰੂਆਤ ਆ ਰੱਬ ਵੀ ਹੋਇਆ ਵਾ ਬੱਦਲ ਕਰੀ ਫਿਰਦਾ
ਆਹ ਵੀਰ ਵੀਰ ਜੀ ਪਲੇਟ ਲਿਆਓ।
ਆਏ ਭੈਣੇ ਚਮਟਾ ਮੱਖਣੀ ਵਾਲੀ ਸਵਾਦ ਲੱਗਦੀ ਹੁੰਦੀ ਚਮਟਾ ਕਿਉਂ?
ਹਾਂ ਭੈਣੇ ਚਮਟਾ ਦੇ ਦੇ
ਕੱਚੀ ਆ ਰੋਟੀ।
ਉਹ ਪਹਿਲੀ ਕੱਚੀ ਨਾ ਲਾ ਦੀ।
ਮੈਂ ਨਹੀਂ ਲਾਈ।
ਦੇ ਲੈ ਲੈ।
ਸਟੈਂਡ ਤੇ ਟੰਗਿਆ ਹੋਇਆ ਸੀ ਮੂਹਰੇ।
ਸੋਚਣਾ ਕਿੱਥੇ ਆ?
ਖੋਰਚਣਾ।
ਆ ਤਾਂ ਵੀਰੇ ਦੀ ਤਾਂ ਪੂਰੀ ਵੀਡੀਓ ਬਣਾਉਣੀ ਆ ਦੇਖੀ
ਹਾਂ ਖੁਰਚਣਾ ਨਹੀਂ ਬਾਈ ਆਪਾਂ ਕਿਹੜਾ ਮੱਕੀ ਵਾਲੀਆਂ ਲਾਉਂਦੇ ਆ?
ਵੀਰ ਜੀ ਅਰਦਾਸ ਬੇਨਤੀ ਕਰੋਗੇ?
ਹਾਂ ਤਾਂ ਹੀ ਤਾਂ ਬਾਈ ਖੱਟਾ ਪਾਰਨਾ ਹੱਥ 'ਚ।
ਵੀਰ ਨੂੰ ਕਹਿੰਦਾ ਅੱਜ ਤਾਂ ਮੈਂ ਮਤਲਬ ਹੋਣਾ ਲਾਉਣਾ ਕਹਿੰਦਾ
ਹਾਂ। ਆ ਜਾਓ ਆ ਜਾਓ ਭੱਜ ਕੇ ਖਾਲਸਾ ਜੀ ਤੂੰ ਅਰਦਾਸ ਕਰਨੀ ਹੈ ਤੂੰ ਬਾਅਦ ਚ।
ਕਰਦੇ ਹੈਪੀ
ਕਿਹੜਾ
ਆ ਗਏ ਮੈਂ ਲੈ ਲਾਉਣਾ ਪੈਣਾ
ਆਏ ਆਏ ਮਾੜਾ ਮਾੜਾ ਇੱਕ ਪਾਸੇ ਘਿਓ ਦੇ ਫੇਰ ਵਧੀਆ ਲੱਗੂਗਾ ਪਲੇਟ ਨਹੀਂ ਚੱਕੇ ਹੋ ਭੈਣੇ ਉਹ ਇਹ ਵਿੱਚ ਕਰਦੇ ਆਪਣੇ ਇੱਕ ਪਲੇਟ ਅਰੇ ਚਲੋ ਆਪਾਂ ਚੱਲੀਏ।
ਨਹੀਂ ਨਾ ਲਾਇਓ ਭੈਣੇ ਮੁੜ ਕੇ ਫੇਰ ਪ੍ਰੋਬਲਮ ਹੁੰਦੀ ਹੈ
ਲੈ।
ਹੋਰ ਕਿਹੜਾ ਖਾ ਤਾਂ ਲਈਏ
ਲੈ ਰੋਟੀ
ਹਾਂ ਰੋਟੀ ਖਾ ਕੇ ਜਾਣੀ ਹੈ ਬਾਈ ਦੇ।
ਹਾਂ ਕੋਈ ਤਾਂ ਹੈ
ਚਾਰ ਕੱਢੋ ਉੱਥੋਂ ਅੰਬ ਵਾਲਾ।
ਹਾਂ। ਮਿੱਠੇ ਅਚਾਰ ਨਾਲ ਰੋਟੀਆਂ ਹੈ? ਪੂੜੇ ਬਣਾਏ ਆ। ਮਿੱਠੀਆਂ ਰੋਟੀਆਂ।
ਚਾਰ ਨਾਲ
ਮੇਰੇ ਨਾਲ ਦਾ ਹੀ
ਕਿੰਨੀਆਂ ਹੁੰਦੀਆਂ ਪਹਿਲਾਂ? ਪੰਜ? ਚੱਲ ਪੰਜ ਹੀ ਭੈਣਾਂ ਪੰਜ ਰੋਟੀਆਂ। ਪਰ ਮੇਰੀ ਤਾਂ ਰੋਟੀ ਰਹਿ ਜੂ ਸੇਲ ਆ। ਇੱਕ ਮੰਮੀ ਡੈਡੀ ਦੀ ਸੱਤ ਰੋਟੀਆਂ ਲਾ।
ਸਭ ਸਭ ਸੱਬੋ ਭੈਣੇ ਵਾਲੀ ਤੁਸੀਂ ਖਾ ਲਿਓ।
ਠੀਕ ਆ। ਚਲੋ। ਵੀ ਅੱਜ ਤੋਂ ਹੁਣ ਰੋਟੀਆਂ ਦੀ ਡਿਊਟੀ ਪੱਕੇ ਪੈ ਗਈ।
ਅੱਜ ਤਾਂ ਬਸ ਮਾਲਕ ਵਾਲੀ ਪੱਕੇ ਪੈ ਗਈ ਬਸ ਅੱਜ ਤੋਂ।
ਪੱਕੇ ਪੈ ਗਈ ਅੱਜ ਤੋਂ।
ਦੇਸੀ ਘਿਓ ਵਾਲਾ ਲੈ ਕੇ ਆਉਣੇ
ਸਹੀ ਗੱਲ ਆ
ਓ ਯਾਰ ਦੇਖ ਤੈਨੂੰ ਆਹ ਠੀਕ ਆ।
ਦੇਸੀ ਘਿਓ ਹਾਏ ਇਹ
ਹੱਲਾ ਇਹ ਤਾਂ ਦੂਜੀ ਮੱਖਣੀ ਖਵਾਊ ਤੈਨੂੰ ਤਾਂ।
ਮੱਖਣੀ ਵਧ ਗਿਆ ਤੇਰੇ ਜੋੜ ਜੁੜ ਜਾਣੇ ਆ ਜਿਹੜੇ ਇੰਨੇ ਪੇਸ਼ੈਂਟ ਹੋਏ ਹੋਏ ਆ।
ਹਾਏ ਨਹੀਂ
ਹਾਂ
ਹਾਂ
ਨਹੀਂ ਇਹ ਕਿਹੜਾ ਜੋੜ ਤੇ ਆਹ ਦੇਖ ਪਿਆ ਦੇਸੀ ਘਿਓ ਲਾਉਂਦੇ ਨੇ ਮੱਖਣੀ ਲਾਉਂਦੇ ਹੁੰਦੇ
ਯਾਰ ਬਾਅਦ ਚ ਚਮਚੇ ਭਰ ਭਰ ਪੀ ਜਾਇਆ ਦੇਸੀ ਘਿਓ ਦੇ ਵੀਰ ਜੀ।
ਮੈਂ ਮੈਨੂੰ ਤਾਂ ਦੇਸੀ ਘਿਓ ਨਾਲ ਚੋਪੜ ਕੇ ਦਿਓ।
ਇਹ ਦੇਸੀ ਘਿਓ ਲਾਉਂਦੇ ਹੁੰਦੇ ਆ ਹੋਰ
ਜਿਹੜਾ ਮੱਖਣ ਆ ਨਾ
ਐ ਨੀ ਰੋਟੀ ਨਹੀਂ ਖਾਣੀ ਗੀ
ਮੱਖਣੀ ਮੁਖਣੀ ਨਹੀਂ ਖਾਣੀ ਬਾਈ ਨੇ।
ਪ੍ਰਾਹੁਣਿਆ ਜਿਹੜਾ ਜਿਹੜਾ ਮੱਖਣ ਆ ਮੱਖਣ ਪਿਓਰਟੀ ਹੁੰਦੀ ਆ ਹਨਾ ਵੀ ਤੁਮੇ
ਨਹੀਂ ਨਹੀਂ ਦੇਸੀ ਘਿਓ।
ਇਹ ਤਾਂ ਲੱਸੀ ਹੁੰਦੀ ਆ
ਹਾਂ
ਇਹਦਾ ਲੱਛੀ ਆ।
ਇਹ ਲੱਸੀ ਆ
ਐਵੇਂ ਹੁੰਦੀ ਆ
ਹੋਰ ਲੱਛੀ ਆ ਇਹਦਾ।
ਆਹ ਦੇਸੀ ਘਿਓ
ਦੇਸੀ ਆ ਦੇ ਕਿਉਂ?
ਆ ਕੰਮੇ ਨੂੰ ਦੇਣਾ ਇਹਨੇ ਕਬਜ਼ੇ ਕਰਕੇ ਆਂਦੀ ਆ। ਇਸ ਵਾਰ ਕੰਮੇ ਨੂੰ ਦੇਣਾ
ਆਲਾ ਕੰਮੇ।
ਚੱਲ ਕੋਈ ਨੀ ਦੇ ਦੀ ਮੈਨੂੰ
ਕਬਜ਼ੇ ਵਾਲੀ ਇਹਨੂੰ ਵੱਧ ਖਵਾਇਓ ਕਿਉਂ ਖਵਾਇਆ
ਲੈ ਕੇ ਜਾਵਾਂ ਜਾਂ ਵੱਧ ਲੈ ਖਾਣਾ ਤਾਂ ਵੱਧ ਖਾਣਾ ਚ ਨਾ ਬੋਲ ਵੱਧ ਲੈਣਾ ਵੀ ਵੱਧ
ਹਾਂ। ਚੱਕ ਦਿਓ ਕਰਾਂ ਫੱਟੇ।
ਅੱਧਾ ਡੱਬਾ ਅੰਦਰ ਹੀ ਆ।
ਮੰਮੀ ਕਿੱਥੇ ਆ? ਮੰਮੀ ਨਹੀਂ ਆਈ।
ਅੰਦਰ ਹੀ ਰਹਿਣ ਦੇ ਤੁਹਾਨੂੰ ਜਵਾਕਾਂ ਨੂੰ ਅੰਦਰ ਹੀ
ਆ ਮੰਮੀ ਨੂੰ ਵੀ ਮਾਰ ਲਓ ਬਾਜ।
ਗੀਤ ਗਾ ਕੰਮੇ ਤੂੰ ਕੋਈ?
ਆਹੋ ਹੁਣ ਗਾਣੇ ਨਹੀਂ ਗਾਉਂਦੀ।
ਹਾਂ ਗੀਤ ਨਹੀਂ ਗਾਉਂਦੀ। ਨਹੀਂ ਮੇਰੇ ਜਵਾਕ ਆ ਗਏ।
ਉਹ ਨਹੀਂ। ਕੰਮੇ ਕਰਮਜੀਤ। ਚਲੋ ਗਾਓ ਗਾਣਾ ਤਾਂ ਗਾਓ ਕੋਈ।
ਸਵਾਦ ਲੱਗਦੀ ਰੋਟੀ ਵਧੀਆ ਲੱਗਦੀ
ਚੱਲ।
ਸ਼ਗਨਾਂ ਦਾ ਹੀ ਗਾ ਦੇ ਕੋਈ ਕੋਈ ਵੀ ਗਾ ਦੇ ਸ਼ਗਨਾਂ
ਚੱਲ ਕੰਮੇ।
ਇਹ ਚੱਲ
ਦਾ
ਨਹੀਂ ਅਸਲ ਨਾਲ ਕੀ ਕੰਮ ਆਉਂਦੇ ਨੇ ਤੂੰ ਆਏ ਤੇ ਗਾਉਂਦੇ ਆ ਬਥੇਰੇ
ਕੋਈ ਵੀ ਗਾ ਦੇ।
ਹਾਂ
ਲੈ ਮੈਂ ਤਾਂ ਉੱਥੇ ਮੇਰੇ ਤਾਂ ਹੁਣ ਸੁਣੋ
ਹਾਂ।
ਮੈਂ ਤਾਂ ਬਹੁਤ ਸਿੰਗਰ ਸਿੰਗਰ ਆ ਵਾ
ਲਾਈ ਚੱਲ
ਕੋਈ ਕੋਈ ਮਿੱਠੀ ਰੋਟੀ ਹੈ ਕਹਿੰਦੇ ਭਾਬੀ ਮਿੱਠੀ ਰੋਟੀ ਖਵਾ ਦੇ।
ਸਿੰਗਰ ਦੇ ਘਰ ਵਾਲੀ ਆ।
ਸਹੀ ਗੱਲ ਆ। ਗਾਓ ਬਈ ਕੋਈ ਤਾਂ ਗਾਓ।
ਭਾਬੀ ਦਾ ਨੂਣ ਵਾਲੇ ਖਵਾਇਆ ਕਰੂੰਗੀ ਇੰਦਰ ਜੀ ਤੈਨੂੰ ਰੋਟੀਆਂ ਮਿੱਠੀਆਂ ਦਾ ਖਾ ਲਾ ਦਿੱਤੀ ਜਿਹੜੀਆਂ ਖਾਣੀਆਂ
ਨਹੀਂ ਐ ਨਹੀਂ ਇਹ ਜੀਤਾ ਇਹ ਤਾਂ ਸਿਆਊ ਆ।
ਉਹ ਲੈ ਪਹਿਲਾਂ ਮੈਨੂੰ ਵੀ ਪਲੇਟ ਦੋ ਹੁਣ ਕਿੱਥੇ ਕੋਈ।
ਪ੍ਰਾਹੁਣੇ ਆਵੇ
ਮੈਂ ਵੀ ਖਾਵਾਂ
ਉਹ ਵੱਡਾ ਪ੍ਰਾਹੁਣਾ ਰਹਿ ਗਿਆ ਓਏ ਪਲੇਟ ਦਾ ਓਏ।
ਧਿਆਨ ਨਾਲ ਧਿਆਨ ਨਾਲ ਵੀਰ ਕੱਢਿਆ ਡੂੰਘਾ ਡੂੰਘਾ ਆ ਡੂੰਘੇ ਡੂੰਘੇ
ਹੋਰ ਕਦੇ ਬਾਈ
ਕੰਮੇ ਜਾਂ ਟੀਕਾ ਦੇ ਬਸ ਉੱਤੇ ਰੋਟੀ ਉੱਤੇ ਕੇ ਮਰ ਤਿਆਰ ਆ
ਰੋਟੀ ਤੇ ਗਾਣਾ ਹੋਵੇ ਨਾ ਹੋਵੇ ਬਾਈ ਨੇ ਗਾ ਲੈਣਾ ਰੁੱਸ ਗਿਆ ਪ੍ਰਾਹੁਣਾ ਸਾਰੇ ਪਿੰਡ ਤੋਂ ਲੋਟ ਫਿਰਾਉਣਾ ਨਹੀਂ
ਸਟੈਂਡ ਤੇ ਲਿਆਂਦਾ ਉਹਦੇ ਨਾਲ
ਲਿਆ ਵੀ ਸੁਣਿਆ
ਜੇ ਜੱਟ ਵਿਗੜ ਗਿਆ ਵਾ ਤੇ ਲੋਟ ਨਹੀਂ ਆਉਣਾ
ਮੰਮੀ ਗੀਤ ਗਾ ਕੋਈ ਇੱਥੇ ਆ ਤੇਰੀ ਧੀ ਰੋਟੀਆਂ ਬਣਾ ਰਹੀ ਆ ਲੈ ਰੋਟੀ ਤਾਂ ਉਹ ਵੇਲ ਰਹੀ ਆ।
ਤੂੰ ਲਾ ਰੋਟੀ ਨਾਲ ਭੈ ਰੋਟੀਆਂ ਦਾ ਭੈਣੇ ਲਾਈ ਜਾਂਦੀ ਹੈ ਸਾਰੀਆਂ।
ਜ਼ੋਰ ਤਾਂ ਉਹਦਾ ਲੱਗ
ਮੰਮੀ ਚੱਕ ਲਾਤੀ ਤੇਰੀ ਨੋ ਆ ਜਾ ਹੁਣ ਤੈਨੂੰ ਰਸੋਈ ਤੋਂ ਵਿਹਲੀ ਕਰਤਾ
ਆਹ ਤੇ ਧਾਗਾ ਦਾ ਪਲੇਟ ਸੀ
ਨਹੀਂ ਰੁਕ ਜਾ ਪੰਜ ਤਾਂ ਲੈਣ ਦੇ ਪ੍ਰਾਹੁਣਿਆ ਰੁਕ ਜਾ।
ਆਪਾਂ।
ਪੰਜ ਮਿੰਟ ਪੁੱਛ ਵਾਲਿਆ ਆ
ਤੈਨੂੰ ਅੱਜ ਰਸੋਈ ਤੋਂ ਵਿਹਲੀ ਕਰ ਦੇਣਾ ਬਸ।
ਨਹੀਂ ਨਹੀਂ ਅੱਜ ਵਿਹਲੀ ਕਰਤੀ ਤੇਰੀ ਧੀ ਨੂੰ ਜ਼ਿੰਮੇਵਾਰੀ ਦੇਤੀ ਭਾਈ ਰਸੋਈ ਦੀ
ਆ ਜਾਓ ਲਿਆਓ
ਹਾਂ।
ਬਸ ਅੱਜ ਇਹ ਕਰਿਆ ਕਰੂ ਬਸ
ਜੋ ਖੱਟਿਆ ਤੂੰ ਕੀ ਕਹਿੰਦੇ ਹੁੰਦੇ ਆ ਕਮਾਇਆ ਤੇਰੀ ਝੋਲੀ ਪਾਇਆ।
ਝੋਲੀ ਪਾਇਆ ਜੋ ਖੱਟਿਆ ਕਮਾਇਆ। ਤੇਰੀ ਝੋਲੀ
ਕੋਈ ਬੋ- ਗੀਤ ਤਾਂ ਗਾ ਦੇ ਹੁਣ ਮੰਮੀ।
ਹਾਂ ਗੋਡੇ ਗੋਡੇ ਚਾ ਵੇ ਵੀਰ ਲਾਡ ਲਿਆ ਸਾਨੂੰ ਤੇਰੇ ਵਿਆਹ ਦਾ ਚਾ ਵੇ ਵੀਰ ਲਾਡ ਲਿਆ ਸਾਨੂੰ ਆਪਣੀ ਭਾਬੀ ਦਾ ਚਾ
ਹਾਂ ਉਹਦੇ ਕਹਿੰਦੇ ਆਈ ਗੋਡੇ ਗੋਡੇ ਕਾਹਦੇ ਕਰ
ਮੰਮੀ ਦੇਖ ਲਾ ਰੋਟੀ ਕੱਚੀ ਪੱਕੀ ਤਾਂ
ਹਾਂ ਇਹ ਬਹੁਤ ਗਰਮੀ
ਅੱਛਾ ਖਾਧੀਆਂ ਕਿ ਨਹੀਂ
ਨਹੀਂ।
ਬਸ ਆਪਣੇ ਤੁਸੀਂ ਕਿਹੜਾ ਪੰਜ ਰੋਟੀਆਂ
ਰੋਟੀ ਕੱਚੀ ਪੱਕੀ ਤਾਂ ਨਹੀਂ ਲਾਤੀ।
ਹਾਂ
ਹੋ ਗਈਆਂ
ਮੰਮੀ ਪਾਸ ਆ
ਦੇਖ ਵੀ
ਹਾਂ।
ਰੋਟੀ
ਨਹੀਂ ਨਹੀਂ
ਉਹ ਦੇਖ ਵੀ
ਪਾਸ ਆ।
ਰੋਟੀ ਪਾਸ ਆ ਦੱਸ ਦੇ।
ਦੇਖ ਵੀ ਜਾਓ ਹਾਂ ਤੁਮਨੇ ਕੱਚੀ ਪੱਕੀ ਨੂੰ ਲਾਈ ਜਾਂਦੀ ਆ
ਹਾਂ ਕੱਚੀ ਪੱਕੀ ਨਾ ਲਾ ਲਈ
ਅੱਜ ਦਾ ਕੱਚੀ ਪੱਕੀ ਪਾਰ
ਕੱਚੀ ਪੱਕੀ ਪਾਰ ਆ ਆ ਕੱਚੀ ਪੱਕੀ ਪਾਰ ਆ
ਉਹ ਸਹਿਜ ਸੂਜ ਬਹੁਤ ਆ ਤੇਰੇ ਹਿਸਾਬ ਨਾਲ।
ਹੀਰੇ ਵਰਗੀ ਤੈਨੂੰ ਵਹੁਟੀ ਲਿਆਤੀ ਹੋਰ
ਤੁਸੀਂ
ਹਾਂ
ਤੈਨੂੰ ਕੀ ਚਾਹੀਦਾ?
ਆਇਆ
ਰੋਟੀਆਂ।
ਹੈ ਉਹ ਇੰਨੀਆਂ ਸੋਹਣੀਆਂ ਤੈਨੂੰ ਰੋਟੀਆਂ ਲਾ ਕੇ ਸਾਗ ਨੇ
ਆ ਲਾਈ ਤੇ ਆਂਦੀ ਆ
ਰੋਟੀਆਂ ਰੋਟੀਆਂ ਉਹ ਸਾਈਜ਼ ਬਹੁਤ ਆ ਬਹੁਤਾ।
ਖਵਾਈ ਆ
ਕੋਈ ਨਾ ਵੱਡਾ ਵਾ ਸੋਹਣੇ ਨਹੀਂ ਬਹੁਤ ਆ
ਉਹ ਤਾਂ ਫੌਜੀ ਸਾਹਿਬ ਨੂੰ ਪੁੱਛ ਲਾ
ਐਡੀਆਂ ਚੱਕ
ਨੀ ਰੁਕ ਜਾ
ਆਪਣੇ ਤੇ ਜਾਣਾ
ਨਾ ਮੱਥਾ ਤਾਂ
ਅਸੀਂ
ਪ੍ਰਸ਼ਾਦਾ ਮੈਂ
ਟੇਕਣਾ ਰੁਕ ਤਾਂ ਜਾਓ
ਵੀ ਜਾਣਾ ਮੇਰੀ ਵੀ ਵੇਟ ਹੋ ਰਹੀ ਆ
ਉਹ ਰੁਕ ਜਾ ਯਾਰ ਭੈਣੇ ਹੁਣ 10 ਮਿੰਟ
ਮੱਥਾ ਤਾਂ ਟੇਕਣਾ ਮੱਥਾ
ਹਾਂ
ਮੱਥਾ ਵੀ ਟੇਕਣਾ ਇਹ ਸਗਨ ਵੀ
ਟੇਕ ਲਓ
ਮੰਮੀ ਮੱਥਾ ਟੇਕਦਾ ਸੀਗਾ
ਲੈਣਾ ਵਾ।
ਬਸ ਫਿਰ।
ਮੱਥਾ ਤਾਂ
ਮੱਥਾ ਟੇਕ ਲਿਓ ਕੋਈ ਨਾ। ਕੱਢੀ ਗਿਆ
ਨਹੀਂ ਟੇਕ ਕੇ
ਦਸਵੀਂ
ਕੋਈ ਗੱਲ ਨੀ, ਟੇਕ ਕੇ ਆਓ ਮੱਥਾ।
ਆਓ ਓਏ ਆਓ ਜਾ ਕੇ ਟੇਕ ਦੋ ਮੱਥਾ
ਦਸ ਦਸਵੀਂ ਤੇ ਟੇਕ
ਕੋਈ ਨਾ ਫੇਰ ਕੀ ਆ ਟੇਕ ਹਾਂ
ਓਏ ਉਹ ਹੋਰ ਚੀਜ਼ ਆ ਉਹ ਹੋਰ ਆ ਹਾਂ
ਹਾਂ ਹੋਰ ਆ ਆਹ ਕੋਠੇ ਤੇ ਰੱਖਿਆ ਮੰਮੀ
ਟੇਕੋ ਮੱਥਾ ਟੇਕ ਕੇ ਆਓ।
ਹੋਰ ਵੀ ਹੈਗਾ
ਆਏ ਨਾ ਦੋ ਮੰਮੀ ਨੂੰ ਰੋ- ਥਾਲੀ 'ਚ ਪਾ ਕੇ ਦੋ।
ਉਹ ਤਾਂ ਮੰਮੀ ਪਲੇਟ ਚ ਲੈ ਆ
ਚੋਪੜ ਕੇ ਆ ਲਓ ਜੀ ਆ ਲਓ।
ਆ ਦੇ ਦੋ ਭਾਜੀ ਨੂੰ ਸਾਰੀਆਂ
ਹਾਂ ਉਹ ਹੈਗੀ ਆ
ਉਹ ਮੈਂ ਤਾਂ ਭੁੱਖੇ ਆ ਮੈਂ
ਹਾਂ
ਮੰਮੀ ਆ
ਨਹੀਂ
ਕਿਹਾ ਕੋਈ ਤਾਂ
ਲੈ ਕੇ
ਨਹੀਂ ਹੋਣੀ ਚਾਹ
ਪਲੇਟ
ਆਓ ਲੈ ਕੇ ਜਾ ਮੰਮੀ ਮੰਮੀ ਕੱਲੀ ਖਾਲੀ ਨਾ ਲੈ ਕੇ ਜਾ
ਚਾਹੀਦਾ ਸੀ
ਉੱਤੇ ਕਿਉਂ
ਚੋਪੜ ਦੀ ਰੋਟੀ ਮਾੜੀ ਜੀ ਜਾਂ ਘਿਓ ਰੱਖ ਦੇ ਉੱਤੇ।
ਰੱਖਿਆ ਹੈ ਬਾਹਰ ਤਾਂ ਰੱਖਿਆ
ਚਲੋ।
ਟੇਕ ਆਓ ਮੱਥਾ।
ਕੋਈ
ਜਾ ਪਾ ਦੇ
ਪਹਿਲ ਕਿਹੜੇ ਨੇ ਖਾਣੀ ਆ ਆ ਜਾਓ ਹੁਣ।
ਬਾਈ ਨੂੰ ਖਵਾਓ ਵੱਡੇ ਨੂੰ।
ਵੱਡਾ ਪਰੋਣਾ ਲੈ ਜਾ ਕੇ ਮੰਮੀ ਕੋਈ ਨਾ ਜਾਨਵਰ ਖਾ ਲੈਣਗੇ।
ਮੰਮੀ।
ਬਾ ਨਾਲ ਹੀ ਲੈ ਜਾਓ ਆਈ
ਉਹ ਤਾਂ ਪਲੇਟ ਲੈ ਲੈ ਪਲੇਟ ਲਾਉਣੇ
ਕਿਉਂ ਨਾ ਚੱਕ ਲਈ ਵਾਪਸ ਮੋੜ ਕੇ। ਉੱਥੇ ਥਾਲੀ ਰੱਖਿਆ ਹੀ ਖਾਇਆ ਫਿਰ
ਲੈ। ਲੈ ਲੈ
ਖਾਣੀ ਨਹੀਂ ਉਹ ਰੱਖਣੀ ਯਾਰ ਬਸ ਆਹ ਦੇ ਚਾਹੀਏ ਸੀ ਮੈਂ ਇਹ
ਆ ਬਿੰਦਰ ਨੂੰ ਧੋਰੋ ਪਹਿਲਾਂ ਛੇਤੀ।
ਇਹਨੂੰ ਤਾਂ ਛੇਤੀ ਇਹ ਤਾਂ ਟਿੰਬਰੀ ਨਾਲ ਹੀ ਧੋਥਣਾ ਦੀ ਚੁੰਬੜੀ ਹੁੰਦੀ ਆ।
ਇਹਦਾ ਬਾ ਪਰਸ ਫੜ ਕੇ ਰੱਖੋ ਅੱਜ।
ਹਾਂ ਹਾਂ
ਪਰਸ ਰੱਖੋ ਇਹਦਾ।
ਵੀਰ ਜੀ ਲਿਆਓ
ਲਿਆਓ ਜੀ।
ਚੱਕੋ ਬਾਈ ਨੂੰ ਖਵਾਓ ਪਹਿਲਾਂ।
ਹਾਂ ਘਿਓ ਮੈਨੂੰ ਵੀ ਲਾ
ਆ ਕਿਉਂ ਧਰ ਦੇ ਭਰਾ
ਐ ਪ੍ਰਾਹੁਣੇ ਨੂੰ ਕਹਿੰਦੇ ਘਿਓ ਧਰ ਦੇ
ਹੈਂ।
ਘਿਓ ਲਾ ਦੋ ਮੈਨੂੰ ਵੀ ਮਾੜਾ ਜਿਹਾ। ਥੋੜੇ ਥੋੜੇ ਉਹਨੇ। ਹਾਂ
ਚਲੋ ਬਈ
ਲੰਡਨ ਵਾਲੇ ਨੂੰ ਵੀ ਚੱਕ ਲਿਆ ਜਾ ਉਹਨੂੰ ਕਿਹਾ ਲੈ ਰੋਟੀ ਖਾਣੀ ਆ ਨਾ
ਅੰਮ੍ਰਿਤ ਬਾਈ ਨੂੰ ਸੱਦੇ ਤੂੰ ਕਿ ਆ ਜਾ।
ਤੂੰ ਕਿ ਰੋਟੀਆਂ ਬਣਾਉਂਦੀ ਆ ਸੋਹਣੀ ਨਾਲੇ ਮਾਮਾ ਕਿੱਥੇ ਗਿਆ?
ਸਾਰਿਆਂ ਨੂੰ ਲਾ ਦੇ ਅੱਜ ਕੱਲ੍ਹ
ਖਵਾ ਖਵਾ ਕੇ ਨਾਲ ਦੀ ਨਾਲ ਤੋਰੀ ਚੱਲ।
ਹਾਂ।
ਗਰਮੀ ਬਹੁਤ ਹੈ ਮੇਰਾ ਜਰਮੀ
ਅੱਛਾ।
ਇਹਦਾ ਅੰਬਰਾ ਚਾਰ ਧਰ ਕੇ ਲੱਗੀ ਸਹੀ ਗੱਲ ਆ।
ਆਜੋ ਵੀਰ ਜੀ
ਆਇਓ ਜੀ।
ਆ ਜਾਓ ਬਾਈ ਜੀ ਮਿੱਠੀਆਂ ਰੋਟੀਆਂ
ਤੇਰੀ ਭੈਣ ਰੋਟੀਆਂ ਲਾ ਰਹੀ ਆ। ਉਹ ਕਹਿੰਦਾ ਸ਼ੂਗਰ ਤੋਂ ਪਰਹੇਜ਼ ਠੀਕ ਆ।
ਪੱਖਾ ਹੀ ਛੱਡ ਲੋ ਹੁਣ।
ਉਹ ਮੈਂ ਖਾ ਕੇ ਆਉਣਾ ਫੇਰ ਦੱਸਦਾ ਕਿਵੇਂ ਆ
ਆ ਪੱਖਾ
ਵੀਰ ਜੀ ਲੈ ਕੇ ਜਾਣੀ ਆ ਤਾਂ ਇੱਕ ਹੋਰ ਲੈ ਜਾਓ
ਠੀਕ ਆ ਬਾਈ। ਆਓ ਪਹਿਲਾਂ ਪਹਿਲਾਂ ਖਾ ਲਓ। ਫਿਰ ਟੇਸਟ ਦੱਸਿਓ ਵੀ ਮਿੱਠਾ ਕਿਵੇਂ ਸੀ।
ਰੋਟੀ ਖਾਦੀ ਆ?
ਆ ਲੈ
ਨੀ ਭਾਂਡੀ ਦਾ ਲੋਟੀ ਲੈਣਾ ਹੀ ਲੈ ਬੁੱਟੀ
ਇਹਦਾ ਨਵੀਂ ਪਲੇਟ ਲੈ ਕੇ ਆਇਆ ਮੰਮੀ ਰੋਟੀ।
ਚੱਕ ਚੱਕ ਬਈ ਖਾ ਲਾ। ਇਹਦੇ ਵਿੱਚ
ਆਇਆ ਥੱਪੜ ਖਾ ਕੇ ਆਇਆ। ਲੁਕ ਗਿਆ ਉਹ ਸਾਰੇ ਲੱਭ ਲੱਭ ਕਮਲੇ ਹੋ ਗਏ। ਅੰਦਰ ਲੁਕ ਗਿਆ। ਫਿਰ ਅਮਰ ਨੇ ਇੱਕ ਦੁੱਖ
ਤੁਸੀਂ ਵੀ ਖਾ ਲਓ
ਖਾਣੇ ਆ। ਹੂੰ ਕਿਵੇਂ ਆਪਣੇ? ਸਵਾਦ ਆ ਰੋਟੀਆਂ?
ਮਿੱਠਾ ਠੀਕ ਆ ਵਿੱਚ? ਬਹੁਤ ਵਧੀਆ ਬਹੁਤ ਸਵਾਦ।
ਚਲੋ ਜੀ।
ਨੀ ਕੁੜੀ ਨੂੰ ਸ਼ਗਨ ਤਾਂ ਦਿੱਤਾ ਨਹੀਂ ਕਿਸੇ ਨੇ
ਦੇਤਾ ਦੇਤਾ
ਆਈ ਤਾਂ ਦੇਤਾ
ਆਹ ਲੈ ਅੱਜ ਤਾਂ ਤੇਜ਼ ਆ ਪਹਿਲਾਂ ਹੀ ਦੇਤਾ ਇਹਨਾਂ ਨੇ। ਅੱਜ ਸ਼ਗਨ ਮਿਲਿਆ ਸੀ ਨਾ ਰੱਖੜੀਆਂ ਵਾਲਾ।
ਹਾਂ
ਉਹੀ ਦੇਤਾ ਓਏ।
ਰੱਖਣਾ
ਹੈਪੀ ਬਰਥਡੇ ਦਿਓ ਸਾਰੇ ਪਲੇਟਾਂ ਲਿਆਓ ਮਾਮੇ ਨੂੰ ਦਿਓ ਸਾਰਿਆਂ ਨੂੰ
ਆਹ ਰੱਖੜੀਆਂ ਵਾਲਾ ਸ਼ਗਨ ਦਿਖਾਓ ਕਿੱਥੇ ਆ। ਦਿਖਾ ਦਿਖਾਓ।
ਆ ਵੇ ਕਮੇ
ਰੱਖੜੀਆਂ ਵਾਲਾ ਸ਼ਗਨ ਦਿਖਾਓ ਓਏ।
ਹੈਗਾ
ਦਿਖਾਓ ਦਿਖਾਓ।
ਮੰਮੀ ਨੇ ਦਿੱਤਾ ਭਾਬੀ ਭੈਣੇ ਨੂੰ
ਵਾਹ ਜੀ ਵਾਹ। ਅੱਜ ਤਾਂ ਫਿਰ ਕਬਜ਼ਿਆਂ ਵਾਲੀ ਲੈ ਕੇ ਆਈ ਸੀ।
ਹਾਂ ਲੈ ਕੇ ਆਏ ਸੀ ਤਾਂ ਜਦੋਂ ਫਿਰ ਕਬਜ਼ੇ ਲੈਣਾ ਕਿਹੜਾ ਸੌਖੇ ਫਿਰ ਹਾਂ ਕੋਈ ਨਹੀਂ ਲੈ ਸਕਦਾ ਇਹ ਵੀ
ਹਾਂ। ਸਹੀ ਗੱਲ ਆ।
ਹਾਂ ਜਿਹਦੇ 'ਚ ਹਿੰਮਤ ਆ ਐਂ ਕਰਕੇ ਲੈ ਸਕਦਾ ਤੂੰ
ਕੋਈ ਲਊਗਾ ਤਾਂ ਲਊਗਾ ਫਿਰ
ਉਹ ਮਾਮੇ ਉਹਨਾਂ ਨੂੰ ਵੀ ਦਓ ਓਏ ਰੋਟੀ। ਭੈਣੇ ਮਾਮੇ ਉਹਨਾਂ ਨੂੰ ਦੇ ਕੇ ਆਓ।
ਉਹੀ ਲਊਗਾ
ਰੋਟੀ ਖਾਣੀ ਨਹੀਂ ਚਲੋ ਫਿਰ
ਕਿਉਂ ਮਾਮਾ ਕਿਵੇਂ ਆ? ਮੈਂ ਸਵਾਦ ਆ? ਅਜੇ ਲੱਗਿਆ ਬਾਈ ਨੇ ਖਾਧੀ ਕਿਵੇਂ ਆ ਬਾਈ?
ਤੇ ਪਹੁੰਚਿਆ ਮੈਂ ਕਿਹਾ ਹਾਂ ਬਾਹੋਂ ਦੇ ਜਦੋਂ ਆਇਆ ਕਹਿੰਦੇ ਮਿੱਠੀਆਂ ਹੀ ਚੱਲਣ ਦੇ ਉਦਾਂ
ਓਕੇ ਰਿਪੋਰਟਾ ਬਾ ਠੀਕ ਆ। ਪਾਰਟੀ ਠੀਕ ਆ।
ਚੱਲ ਠੀਕ ਆ ਡੈਡੀ ਮਾਰਾਂਗੇ ਦੋ ਚਾਰ ਦਿਨ
ਚੱਕ ਖਾ ਮਿੱਠੀਆਂ
ਚੱਕ ਮਾਮਾ ਉਹਨੂੰ ਤਾਂ ਠੰਡੀ ਹੋ ਜਾਣੀ ਆ।
ਹਾਂ ਡੈਡੀ ਜਵਾਕਾਂ ਨੂੰ ਰੈਸਟ ਕਰਾਈਏ ਨਾਲੇ ਆਪ
ਚੱਕੋ ਕਰਾ।
ਚੱਕ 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 ਕੇ
ਗਰਮ ਵਾਲੀ ਆ।
ਚੱਕੋ।
ਡੈਡੀ ਅਸੀਂ ਤਾਂ ਜਾਣਾ ਹੀ ਆ ਜਵਾਕ ਨਾ ਜਾਣ ਕਿਤੇ ਨਹੀਂ ਜਾਣਾ।
ਹੈਂ। ਕਿਵੇਂ ਮਾਮਾ?
ਇਹਨਾਂ ਨੂੰ ਵੀ ਇੱਕ ਦੋ ਦਿਨ
ਬਹੁਤ ਸਵਾਦ ਆ ਬਈ।
ਓਕੇ ਰਿਪੋਰਟਾ ਚਲੋ
ਇੱਕ
ਮੈਂ ਪਾਰਸਲ ਮੰਗਾਇਆ ਕਰੋ ਮਿੱਠੀਆਂ ਰੋਟੀਆਂ ਇਹ
ਚਲੋ ਜੀ ਆ ਮੰਨੇ ਦੀ ਪਲੇਟ ਫੜੋ ਚਲੋ ਰੋਟੀ ਖਾਣੀ ਨਹੀਂ
ਕਣੀਆਂ ਆ ਗਈਆਂ ਬਈ।
ਲੈ ਵੀ ਸੋਹਣਿਆ ਜਦੋਂ ਆਇਆ ਕਰੋ ਮਿੱਠੀਆਂ ਚੱਲਣ ਦਿਆ ਕਰੀ ਜਦੋਂ ਆਇਆ ਕਰਾਂਗੇ ਅਸੀਂ
ਕਰਤਾ। ਮਿੱਠੀਆਂ ਰੋਟੀਆਂ ਪਾਸ ਹੋ ਗਈਆਂ ਬਈ। ਚਲੋ ਵੀ ਮਿਲੋ ਕਰਾਂ ਸਾਰੇ ਚੱਲੇ ਹੁਣ।
ਚੰਗਾ
ਓਕੇ ਬਣੇ।
ਤੁਹਾਡੀ ਵਾਰੀ ਆ
ਸਾਡੀ ਤਾਂ ਵਾਰੀ ਲੰਘੀ ਅਸੀਂ ਤਾਂ ਰਾਤ ਰਿਹਾ ਏ। ਤੁਸੀਂ ਰਹਿ ਕੇ ਜਾਓ ਰਾਤ।
ਹਾਂ ਤੁਸੀਂ ਕੱਲ ਨੂੰ ਫੇਰ ਆਇਓ ਪਰਸੋਂ ਨੂੰ
ਅਸੀਂ ਵੀਰਵਾਰ ਬਟਾ ਕੇ ਜਾਣਾ ਇਹਨਾਂ ਨਾਲ।
ਹਾਂ ਨਹੀਂ ਆਊਗਾ ਜੱਸਾ ਨੂੰ ਕੱਲਾ
ਵੀਰਵਾਰ ਬਟਾਉਣਾ ਹਜੇ ਇਹਨਾਂ ਨਾਲ ਆਪਾਂ।
ਆਓ ਵੀਰਵਾਰ ਆਇਆ ਆਇਓ
ਆ ਆਇਆ ਵਾ ਤਾਂ ਹੈਗਾ ਮਾਮਾ ਹੁਣ। ਆਇਆ ਵਾ ਤਾਂ ਹੈਗਾ ਮਾਮਾ। ਆ ਉਹੀ ਮਾਮਾ ਕਦੋਂ ਆਏਗਾ?
ਰਾਮ ਰਾਮ ਦੱਸ ਮਾਮਾ
ਬਸ ਹੁਣ ਹੀ ਲੈ ਜਾ ਮਾਮੇ ਨੂੰ ਨਾਲ।
ਲੈ ਮਾਮੇ ਨੇ ਹੁਣ ਲੈ ਮਾਮਾ ਜਾਂਦਾ ਨਹੀਂ
ਹਾਂ। ਚਲੋ।
ਚੱਲ ਠੀਕ ਆ ਮਾਮਾ।
ਚਲੋ ਬਈ।
ਚੰਗਾ।
ਮੈਂ
ਹੋਰ ਹੀ ਕਰ ਦਿੰਦੀ ਆ ਫਿਰ ਬਣਾ
ਕਰਮਜੀਤ ਕੌਰ। ਨਹੀਂ ਮਾਣੂ ਕਿਆ ਵਾਲੀ? ਕੰਮੇ ਮਾਣੂ ਕਿਆ ਵਾਲੀ? ਕੰਮੇ।
ਪਰ ਇੱਥੇ ਮੇਰੇ ਝੋਲਾ ਪਿਆ ਹੀ ਹੋਣ ਤੇ ਗਈ।
ਆ ਹਾਂ ਹਾਂ ਕੀ ਆ? ਹੈਲੋ ਠੰਡਾ ਮੁੱਕ ਗਿਆ ਹੁਣ। ਆ ਪਰਸੇ ਤਾਂ ਨਹੀਂ ਬੋਤਲ ਪਾ ਲਈ ਕੋਈ?
ਕੁਰਕੁਰੇ ਪਾਏ ਸੀ ਲਿਫਾਫੇ ਚ ਕੁਰਕੁਰੇ
ਭਾਬੀ ਦਾਲ ਲੈ ਜਿਓ ਸ਼ਾਮ ਨੂੰ ਠੀਕ ਹੈ
ਇਹ ਚੀਜ਼ਾਂ ਵਾਲੇ ਲਿਫਾਫੇ ਚ ਕੋਲੇ
ਹਾਂ। ਚੈੱਕ ਕਰਨਾ ਪੈਣਾ ਪਰਸੇ ਦਾ। ਕਣੀਆਂ ਆ ਗਈਆਂ ਵੀ। ਚੱਕ।
ਆ ਸਾਰੇ
ਉਧਰੋਂ ਰੋਟੀਆਂ ਲਈਆਂ ਉਧਰੋਂ ਰੱਬ ਮਿਹਰਬਾਨ ਕਣੀਆਂ ਆ ਗਈਆਂ।
ਹਰੇਕ ਵਾਰੀ ਮੀਂਹ ਲਿਆਉਣਾ ਹਰੇਕ ਵਾਰੀ ਮੀਂਹ ਲਿਆਉਣਾ ਵਾ
ਹੈਂ? ਦੇਖ ਲਾ ਫਿਰ ਰੱਬ ਖੁਸ਼ ਹੋ ਜਾਂਦਾ।
ਇੰਨਾ ਦੇਰ ਤੱਕ ਹੁੰਦਾ
ਹਾਂ ਇੰਦਰ ਦੇਵਤਾ ਇੰਦਰ ਤੇ ਖੁਸ਼ ਹੋ ਜਾਂਦਾ। ਧੰਨਵਾਦ ਬਾਬਾ ਜੀ ਲਵ you ਆ ਲਾ ਲੋਣ ਲੱਗ ਗਏ ਵੀਰਾ ਚੇਤੇ ਆ ਗਿਆ ਰੂ ਆਡਾ ਹਾਏ ਵੇ ਚੱਲ ਕੋਈ ਨਾ।
ਯਾਰ ਇੰਦਰ ਨਾ।
ਕੀ ਹੋ ਗਿਆ?
ਆ ਖਾਲਸਾ ਜੀ ਵੀ ਅੱਖਾਂ ਭਰੀ ਫਿਰਦੇ ਨੇ। ਕੋਈ ਨਾ ਰੋਣਾ ਨਹੀਂ ਰੋਣਾ ਨਹੀਂ ਚੱਕ।
ਕਿਸੇ ਨੇ ਹਾਂ ਖਾ ਲਈ।
ਰੋਟੀ ਖਾ ਲਈ ਨਹੁੰ ਦੀ? ਕਿਵੇਂ ਵਧ ਗਿਆ ਸੀ ਸਵਾਦ ਬਣਾਈ ਸੀ?
ਵਧੀਆ ਹੀ ਹੁੰਦੀਆਂ ਸਵਾਦ ਹੀ ਹੁੰਦੀਆਂ।
ਚੱਕ ਫਿਰ ਤੂੰ ਵਿਹਲੀ ਕਰਤੀ ਅੱਜ ਤੋਂ ਤੈਨੂੰ।
ਹੋਰ ਵਿਹਲੀ ਤਾਂ ਮੈਂ ਕਿੱਥੇ ਹੋਣਾ ਮੈਨੂੰ ਨਾਲ ਹੀ ਮਾੜਾ ਮੋਟਾ ਹੱਥ ਵਟਾਉਣਾ ਹੀ ਪੈਣਾ ਮੈਂ ਕਿਤੇ ਬਹਿ ਗਈ ਵਿਹਲੀ ਹੋ ਕੇ ਤੇ ਮੈਂ
ਬਸ। ਨਾ ਨਾ। ਨਹੀਂ ਨਹੀਂ।
ਬਾਹਰ ਮੀਂਹ ਵੀ ਆ ਗਿਆ।
ਜੂੰਗੀ
ਬਾਹਰ ਮੀਂਹ ਪਈ ਜਾਂਦਾ।
ਮੀਂਹ ਵੀ ਆ ਗਿਆ
ਜੇ
ਅਸੀਂ ਆਪਦੇ ਕੋਲੋਂ ਤੈਨੂੰ ਜਮਾਂ ਵਿਹਲੀ ਕਰਤਾ ਬਸ ਅੱਜ।
ਚੱਲ ਕੋਈ ਨੀ
ਹੁਣ ਅੱਗੇ ਤੁਹਾਡੀ ਮਰਜ਼ੀ ਹੈ ਨਾ ਵੀ ਸਾਡੇ ਕੰਨੀ ਅਸੀਂ ਵਿਹਲੇ
ਹਾਂ ਹੁਣ ਤੂੰ ਨਜ਼ਾਰੇ ਲੈਣੇ ਆ। ਬਸ।
ਮੈਂ ਵਿਹਲੀ ਬੈਠਣ ਵਾਲੀ ਨੀ ਤੈਨੂੰ ਪਤਾ ਤਾਂ ਹੈਗਾ ਹੀ ਆ
ਹੁਣ ਆਪਦੀ ਤੂੰ ਧੀ ਤੇ ਬਸ ਜਿਵੇਂ ਮਰਜ਼ੀ ਤੁਸੀਂ ਕਰੋ।
ਨਹੀਂ ਚੱਲ ਕਿਵੇਂ ਆ ਵੀ ਆ ਵਿਹਲੀ ਬੈਠਣ ਵਾਲੀ ਤਾਂ ਤੈਨੂੰ ਪਤਾ ਵੀ ਮੇਰੀ ਮਾਂ ਹੈ ਨਹੀਂ ਪਤਾ ਤੈਨੂੰ?
ਪਰਾਂ ਕਿਉਂ ਨਾ
ਹਾਂ।
ਤੂੰ ਦੱਸ ਦੇ
ਉਵੇਂ ਉਵੇਂ ਦਾ ਪਤਾ ਉਹ ਕਹਿਤਾ ਵੀ ਤੂੰ ਹੁਣ ਪ- ਹਾਂ
ਬਾਅਦ ਭਾਈ ਤੇਰਾ ਵਾ ਸਾਂਭ ਆਪਦਾ ਤੂੰ ਐਂ ਕਹਿ
ਹਾਂ ਇਸੇ ਦਾ ਹੀ ਆ ਸਾਰਾ।
ਹਾਂ ਚਾ
ਉਹ ਪਕਾਓ ਬਸ ਐਂ ਕਹਿ
ਅੱਜ ਤਾਂ ਉਦਣ ਹੀ ਕਹਤਾ ਸੀ ਮੈਂ ਤਾਂ ਦਸਵੀਂ ਵਾਲੇ ਦਿਨ ਹੀ
ਚੱਲ ਕੋਈ ਨਾ ਹੁਣ ਕਹਿ
ਹਾਂ ਹਾਂ
ਹਾਂ, ਮੈਂ ਤਾਂ ਆਪਦੀ ਨੂੰਹ ਨੂੰ ਰਸੋਈ ਧੀ ਨੂੰ ਸੰਭਾਲਤੀ ਬਸ।
ਹੂੰ
ਅਹ ਡੋਲੇ ਸਾਂਭ ਚੱਟੇ ਕੁਛ ਕਰੇ
ਚੱਟੇ ਖਾਵੇ ਡੋਲੇ ਚੱਟ ਚੱਟ ਖਾਵੇ ਚਾਹੇ ਬਣਾ ਬਣਾ ਖਾਵੇ। ਹੁਣ ਤਾਂ ਇਹ ਇਹਨੂੰ ਸਾਂਭ ਦੇ ਬਸ।
ਹਾਂ ਤਾਂ।
ਆਪੇ
ਪਰ ਆਏਂ ਆ ਕਿ ਨਾਲ ਦੀ ਨਾਲ ਜੋੜੀ ਜਾਵੇ ਜਿਵੇਂ ਮੈਂ ਜੋੜਦੀ ਹਾਂ।
ਇਹਨੂੰ ਉਹ ਸਿਖਾ ਦੀ ਬਾਈ ਕਿਉਂ ਜੋੜਨਾ ਸਿਖਾਈ ਇਹਨੂੰ ਹਾਂ।
ਉਹ ਸਿਖਾ ਦੇ
ਹਾਂ ਨਹੀਂ ਗੱਲ ਠੀਕ ਆ ਕਿਉਂ
ਸਹੀ ਗੱਲ ਆ ਹੋਣ ਵਾਲੀਆਂ ਨੂੰ ਨਹੀਂ ਜੋੜਨਾ ਆਉਂਦਾ ਕਈਆਂ ਨੂੰ।
ਮੈਨੂੰ ਪਤਾ ਨਹੀਂ
ਨਾ ਨਾ ਇਹ ਤਾਂ ਸਾਰੇ ਡੱਬਿਆਂ ਨੂੰ ਵਾਢਾ ਲਾ ਲਿਆ ਮੇਰੇ ਸਾਰੇ ਡੱਬਿਆਂ ਨੂੰ ਵਾਢਾ ਲਾ ਲਿਆ ਇਹਨਾਂ ਨੇ ਤਾਂ
ਇਹਨੂੰ ਕਿਹੜਾ ਆਉਂਦਾ? ਤੈਨੂੰ ਆਉਂਦਾ ਕਿਆ ਜੋੜਨਾ ਸੁਹਣੇ ਉਹ ਨਹੀਂ ਉਹ ਕਹਿੰਦੀ ਵੀ ਮੈਨੂੰ ਆਉਂਦਾ ਕਿਉਂ ਜੋੜਨਾ।
ਆਉਂਦਾ ਮੈਨੂੰ ਆਹਾ ਰੜਕਣੀ ਲਾ ਲੈਣੀ ਆ ਪਹਿਲਾਂ ਮਧਾਣੀ ਲਾ ਕੇ ਮੱਖਣੀ ਕੱਢ ਲਈ ਉਹਨੂੰ ਗਰਮ ਕਰਕੇ ਘਿਓ ਨਿਕਲ ਆਉਣਾ ਆਉਂਦਾ ਇਹਨਾਂ ਮੈਨੂੰ ਉਹ ਇੰਦਰ ਸਮਝਦੇ ਨੇ।
ਕਿਵੇਂ ਜੋੜੀਦਾ ਹੁੰਦਾ? ਹਾਂ। ਹਾਂ। ਹੈਂ
ਸਾਰਾ ਕੰਮ ਆਉਂਦਾ ਮੈਨੂੰ।
ਹੈਂ ਲੈ ਵੀ ਫੇਰ ਤਾਂ ਤੈਨੂੰ ਹਾਂ।
ਚਾਹੇ 20 ਬੰਦੇ ਲਿਆ ਕੇ ਖੜਾ ਦਿਓ ਉੱਥੇ। ਕੱਲੀ ਸਾਂਭ ਲੂੰ ਮੈਂ।
ਹੂੰ ਹੂੰ 20 ਬੰਦੇ ਹੋ ਜਾਂ 20 ਤੋਂ ਤਾਂ ਵੱਧ ਹੀ ਹੋ ਜਾਣਾ ਜਦੋਂ ਪੰਜ ਆ ਗਏ।
ਆਪਣਾ ਟੱਬਰ ਹੀ ਵੀ ਆਂਦਾ ਵੀ ਦਾ ਆਪਣਾ ਟੱਬਰ ਹੀ ਆ
20 25 ਜਾਣੇ ਤਾਂ ਆਪਣੇ ਘਰ ਦੇ ਹੀ ਆ ਸੁੱਖ ਨਾਲ।
ਕੁਛ ਨਹੀਂ ਹੁੰਦਾ। ਇਹ ਵੀ ਕਿਸਮਤ ਵਾਲਿਆਂ ਦੇ ਹੀ ਹੁੰਦੇ ਆ ਹਨਾ ਵੀ।
ਹੁੰਦਾ
ਹਨਾ ਬਾਬਾ ਜੀ?
ਬਾਬਾ ਜੀ ਦਾ ਤਾਂ ਨਹੀਂ ਆ ਬਾਬਾ ਜੀ ਨੂੰ ਨਾ ਕਹੋ। ਜਿਹੜਾ ਘੰਟਾ ਪਹਿਲਾਂ ਕਿੰਨੀਆਂ ਰੌਣਕਾਂ ਲੱਗੀਆਂ ਵੇ ਸੀ। ਹੋ ਗਿਆ ਨਾ ਵਿਹਲਾ ਸਾਰਾ ਕੁਛ
ਤਾਰਾ ਕਹਿੰਦਾ ਮੰਮੀ ਮੈਂ ਤੈਨੂੰ ਮਿਸ ਕਰੂੰ ਮੈਂ ਦੋ ਦਿਨਾਂ ਨੂੰ ਆ ਜਾਊਂਗਾ। ਮੈਂ ਕਿਹਾ ਠੀਕ ਹੈ ਹਾਂ ਦੋ ਦਿਨਾਂ ਨੂੰ।
ਹੂੰ ਜਾਣ ਕੇ।
ਵਾਲੇ ਪਖੰਡ ਕਰਦਾ ਪਤੰਦਰ ਵਾਲਾ ਪਖੰਡੀ ਆ।
ਬਾਹਰ ਜਾਣਾ।
ਨਹੀਂ ਤੇ ਉਹ ਬਹੁਤ ਲੈਂਦਾ ਪਰ।
ਵੱਡਾ ਵੱਡਾ ਵਾਲਾ ਤਾਂ ਕਹਿੰਦਾ ਸੀ ਮੈਂ
ਹਾਂ ਤੇ ਉਹ ਤਾਂ ਲੈਂਦਾ।
ਹੂੰ ਤੇ ਉਹ ਬਹੁਤ ਲੈਂਦਾ।
ਤਾਂ ਹੁਣ ਇੱਥੇ ਹੀ ਰਹੂੰਗਾ
ਉਹ ਫਿਰ ਇਹਨੇ ਜਾਲਸ ਕਰਕੇ ਹੋ ਗਿਆ
ਓਏ ਉਹਨਾਂ ਦੇ ਮੰਮੀ ਨਿਕਲਿਆ ਵਿਆ ਨਾ ਮਾਤਾ ਨਿਕਲੀ ਕਰਕੇ ਦਵਾਈ ਦਵੂਈ ਦਵਾਉਣੀ ਹਾਂ ਆ ਢੈਗ ਲਾਤਾ ਇੱਥੇ ਫੇਰ ਫੂਕ ਕੇ ਆਂਦੇ ਆ ਹੁਣ ਤੁਸੀਂ ਪੈਸੇ।
ਨਹੀਂ ਉਹ ਕਹਿੰਦਾ ਇਹ ਮੈਨੂੰ ਤਾਂ ਕਹਿੰਦੀਆਂ ਅਸੀਂ ਕੱਪੜੇ ਲੈਂਦੀਆਂ
ਜੈਸੇ ਚੀਜ਼ਾਂ ਰਹਿ ਗਈਆਂ ਸੀ
ਹਾਂ।
ਤੇ ਖਰੀਦਦੀਆਂ ਭਾਂਡੇ ਫਿਰਦੀਆਂ।
ਦੇਖ ਲਾ ਲੈ। ਉਦਣ ਨਾਲੇ ਭਾਂਡੇ ਇੰਨੇ ਲਿਆਂਦੇ ਆ।
ਚਾਲੀ ਹਾਂ
20000 ਦੇ ਲਿਆਂਦੇ ਸੀ ਉਦਣ।
ਅੱਜ ਵੀ 20 ਦੇ ਹੀ ਆਏ ਆ।
ਚਲੋ ਜੀ।
ਚਾਲੀ ਅੱਸੀ ਚ ਪਾ ਦੇਣਾ ਇਹਨਾਂ ਨੇ ਤਾਂ ਆਪਾਂ ਨੂੰ।
20000 ਰੁਪਏ ਲੱਗ ਗਿਆ ਆਰੇ ਕੁੱਕਰ ਲਿਆਂਦਾ ਸੀ ਦੇਖੋ ਕਿੰਨਾ ਸੋਹਣਾ।
ਚੱਕ।
ਅੱਡੇ ਸੀ ਜਿਹੜਾ ਬਟਾ ਲਿਆ ਆਪਾਂ ਹੈ
ਅਸੀਂ ਹੋਰ ਲਿਆਂਦਾ। ਅਮਨੇ ਭੈਣੇ ਕਹਿੰਦੀ ਹੁਣ ਲੈ
ਆ ਹੈਪੀ ਦਾ ਬਾ ਹੈਪੀ ਤੇ ਆਮਣੇ ਤਾਂ ਇੱਕੋ ਜਿਹੀਆਂ ਹੀ ਆ।
ਇਹ ਤਾਂ ਇਹ ਖਾ ਇਹ ਖਰਚਈਏ ਦੇ ਘਰ ਆ ਇਹ ਤਾਂ ਜਮਾ।